ਹਿਸਾਬ ਕਿਤਾਬ ਆ ਬਈ ਸਾਰੇ ਭਰਾਵਾਂ ਦਾ, ਠੀਕ ਆ। ਕਈਆਂ ਨੇ ਸਰਿੰਜਾਂ ਬਣਾ ਰੱਖੀਆਂ ਨੇ ਛੋਟੀਆਂ ਲੈ ਕੇ ਨਾ, ਤਿੰਨ ਐਮ ਐਲ ਵਾਲੀ ਸਰਿੰਜ, ਠੀਕ ਆ। ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਸੋ ਬਾਈ ਅੱਜ ਵਾਲੀ ਵੀਡੀਓ ਹੈ, ਇਹਦੇ 'ਚ ਆਪਾਂ ਠੀਕ ਆ ਮੱਖਣੀ ਦਿੰਨੇ ਆਪਾਂ ਆਪਣੇ ਜਾਨਵਰਾਂ ਨੂੰ, ਠੀਕ ਆ, ਉਹ ਵੀ ਦਿਖਾਵਾਂਗੇ ਤੇ ਕੁਛ ਕੁ ਗੱਲਾਂ ਕਰਾਂਗੇ, ਠੀਕ ਆ, ਤੇ ਇੱਕ ਦੋ ਕਮੈਂਟਾਂ ਦੀਆਂ ਗੱਲਾਂ ਕਰਨੀਆਂ ਮੇਰੇ ਭਰਾਵਾਂ ਦੀਆਂ, ਠੀਕ ਆ। ਤੇ ਸੋ ਬਾਈ ਆਪਾਂ ਆਹ ਦਿਨਾਂ 'ਚ ਮੱਖਣੀ ਜ਼ਰੂਰ ਦਿੰਨੇ ਆ ਹਨਾ ਬੱਚਿਆਂ ਨੂੰ, ਜਿਹੜੇ ਪੱਟੇ ਵੀ ਆ ਚਾਹੇ ਛੋਟੇ ਬੱਚੇ ਆ, ਜਿਵੇਂ ਹੁਣ ਆਪਣੇ ਆਹ ਬੱਚੇ ਨੇ, ਹੁਣ ਇਹ ਤਿਆਰ ਨੇ ਬਾਈ, ਠੀਕ ਆ। ਆਹ ਬੱਚੇ ਆ ਜਿਵੇਂ ਆਪਣੇ ਹਨਾ, ਹੁਣ ਇਹ ਤਿਆਰ ਨੇ, ਠੀਕ ਆ। ਇਹਨਾਂ ਨੂੰ ਮੱਖਣੀ ਮੁਖਣੀ ਦੇਵਾਂਗੇ ਹੁਣ, ਚੱਲ ਤੁਹਾਨੂੰ ਦੇ ਕੇ ਦਿਖਾਉਣੇ ਆ ਕਿਵੇਂ ਦਿੰਨੇ ਆ ਮੱਖਣੀ। ਆਪਣੀ ਆਹ ਪਈ ਆ, ਠੀਕ ਆ, ਤੇ ਕਿਵੇਂ ਦੇਣੀ ਆ ਉਹ ਵੀ ਤੁਹਾਡੇ ਨਾਲ ਕਰਦੇ ਆ ਸ਼ੇਅਰ। ਹਾਂ ਬਾਈ ਮਿੱਤਰ ਪਿਆਰਿਓ, ਮੱਖਣੀ ਦੇਣ ਦੇ ਕਈ ਢੰਗ ਹੁੰਦੇ ਨੇ, ਠੀਕ ਆ, ਅੱਡੋ ਅੱਡ ਹਿਸਾਬ ਆ ਬਈ ਸਾਰਿਆਂ ਦਾ। ਸਰਿੰਜ ਨਾਲ ਵੀ ਦੇ ਸਕਦੇ ਆ ਆਪਾਂ, ਠੀਕ ਆ, ਹੱਥ ਨਾਲ ਵੀ ਦੇ ਸਕਦੇ ਆ, ਉਹ ਤੁਹਾਡੀ ਇੱਛਾ ਜਿਵੇਂ ਮਰਜ਼ੀ। ਆਪਾਂ ਨੂੰ ਮੱਖਣੀ ਦੇਣੀ ਆਪਾਂ ਜਾਨਵਰਾਂ ਨੂੰ, ਕਿਵੇਂ ਦੇਣੀ ਆ ਆ ਜਾਓ ਦਿਖਾਉਣਾ ਤੁਹਾਨੂੰ। ਪਹਿਲਾਂ ਆਪਣੀ ਆਹ ਪੱਠੀ, ਠੀਕ ਆ, ਇਹਦੀਆਂ ਤਿੰਨ ਤਿੰਨ ਰਹਿੰਦੀਆਂ ਸੀ, ਆਪਾਂ ਪੱਟਤੀਆਂ, ਬਾਕੀ ਬਾਅਦ ਚ ਅੰਦਰਲੀਆਂ ਖਿੱਚਾਂਗੇ, ਹਜੇ ਗੁੱਲ ਆਈ ਜਾਂਦੇ ਆ ਬਈ ਆਹ, ਠੀਕ ਆ। ਪਹਿਲਾਂ ਦਿੰਨੇ ਆਪਾਂ ਇਹਨੂੰ, ਠੀਕ ਆ। ਇਹ ਅੱਡੋ ਅੱਡ ਹਿਸਾਬ ਕਿਤਾਬ ਆ ਬਈ ਸਾਰੇ ਭਰਾਵਾਂ ਦਾ, ਠੀਕ ਆ। ਕਈਆਂ ਨੇ ਸਰਿੰਜਾਂ ਬਣਾ ਰੱਖੀਆਂ ਨੇ ਛੋਟੀਆਂ ਲੈ ਕੇ ਨਾ, ਤਿੰਨ ਐਮ ਐਲ ਵਾਲੀ ਸਰਿੰਜ, ਠੀਕ ਆ, ਉਹਦੇ ਨਾਲ ਦਿੰਦੇ ਨੇ, ਤੇ ਆਪਾਂ ਹੀ ਸਿੱਧੀ ਦੇ ਦਿੰਦੇ ਆ ਬਈ, ਅੱਡੋ ਅੱਡ ਹਿਸਾਬ ਕਿਤਾਬ ਆ। ਸਰਿੰਜ ਨਾਲ ਐਂ ਥੋੜ੍ਹਾ ਜਿਹਾ ਜਾਨਵਰ ਲਿਬੜਦੇ ਨਹੀਂ, ਐਂ ਥੋੜ੍ਹਾ ਜਿਹਾ ਲਿਬੜ ਜਾਂਦੇ ਆ, ਬਸ ਆਹੀ ਫਰਕ ਆ। ਆਹ ਆਪਣੀ ਪੱਠੀ ਕਾਲ ਅੱਖੀ, ਠੀਕ ਆ, ਖੰਡਾਲਾਂ ਜਿੱਤੀ ਸੀ ਜਿਹੜੀ ਉਹਦੀ ਭੈਣ ਆ ਇਹ। ਵਾਹਿਗੁਰੂ ਸੁੱਖ ਰੱਖੇ ਐਤਕੀ, ਜਾਨਵਰਾਂ ਨੂੰ ਬਚਾ ਰੱਖੇ, ਠੀਕ ਆ। ਬਾਕੀ ਮਿਹਨਤ ਫੁੱਲ ਆ, ਫਲ ਦੇਣਾ ਗਾਹਾਂ ਵਾਹਿਗੁਰੂ ਨੇ, ਠੀਕ ਆ, ਉਹਦੇ ਸਿਰ ਤੇ ਆ। ਚੱਲ ਪੁੱਤ, ਚੱਲ ਮੇਰਾ ਬੇਟਾ। ਇਹਦੇ ਨਾਲ ਐ ਥੋੜਾ ਜਿਹਾ ਬਈ ਮੂੰਹ ਲਿਬੜ ਜਾਂਦੇ ਨੇ, ਪਰ ਕੋਈ ਚੱਕਰ ਨਹੀਂ ਹੈਗਾ। ਆਹ ਦੇਖੋ, ਠੀਕ ਆ, ਐਡਾ ਕੋਈ ਉਹ ਨਹੀਂ ਹੁੰਦਾ। ਤੇ ਆਪਾਂ ਬਸ ਆਹ ਆਪਣਾ ਨੀਲਾ ਪੱਠਾ, ਠੀਕ ਆ, ਇਹਦੇ ਵੀ ਗੁੱਲ ਜੇ ਆ ਗਏ, ਇਹ ਵੀ ਹੋ ਜਾਊਗਾ ਪਰਸਰ।
ਬਾਕੀ ਬਈ ਇੱਕ ਭਰਾ ਦਾ ਕਮੈਂਟ ਆਇਆ ਸੀ ਆਪਣੇ ਕੋਲੇ, ਕਹਿੰਦਾ ਬਈ ਐਡੀ ਲੰਬੀ ਵੀਡੀਓ ਨਾ ਬਣਾਇਆ ਕਰੋ ਜੇ ਵੋ ਹਨਾ। ਵੀਰ ਮੇਰੇ ਕਈ ਭਰਾਵਾਂ ਨੇ ਜਿਨ੍ਹਾਂ ਨੇ ਦੇਖਣੀ ਆ ਉਹ ਲੰਬੀ ਵੀ ਦੇਖ ਲੈਣ, ਕਈ ਵਾਰੀ ਲੰਬੀ ਵੀਡੀਓ ਹੋ ਜਾਂਦੀ ਹੈ, ਠੀਕ ਹੈ, ਕਿਉਂਕਿ ਜਿਹਨੇ ਕੁਛ ਸਿੱਖਣਾ ਹੋਵੇ ਨਾ ਉਹ ਧਿਆਨ ਨਾਲ ਗੌਰ ਨਾਲ ਦੇਖਦਾ, ਤੇ ਜਿਹਨੇ ਨਾ ਕੁਛ ਸਿੱਖਣਾ ਹੋਵੇ ਨਾ ਫਿਰ ਉਹਨੂੰ ਐਂ ਹੋ ਜਾਂਦਾ ਵੀ ਯਾਰ ਠੀਕ ਆ ਬਾਹਲੀ ਲੰਬੀ ਵੀਡੀਓ ਭਜਾ ਭਜੂ ਕੇ ਦੇਖ ਲਓ, ਠੀਕ ਆ, ਉਹਦੇ ਪੱਲੇ ਫਿਰ ਕੁਛ ਵੀ ਨਹੀਂ ਪੈਂਦਾ ਬਈ। ਸੋ ਇਹਦੇ ਕਰਕੇ ਭਰਾ ਬਣ ਕੇ ਵੀਡੀਓ ਊਂ ਤਾਂ ਆਪਣੀਆਂ ਦਸ ਮਿੰਟਾਂ ਦੀਆਂ ਹੁੰਦੀਆਂ, ਬਾਰਾਂ ਮਿੰਟਾਂ ਦੀਆਂ ਨਾ, ਕੋਈ ਵੀਡੀਓ ਜਿਹੜੀ ਥੋੜ੍ਹੀ ਲੰਬੀ ਵਗ ਜੇ, ਸੋ ਭਰਾ ਬਣ ਕੇ ਐਡਜਸਟ ਕਰ ਲਿਆ ਕਰੋ, ਐਡਜਸਟ ਕਰ ਲਿਆ ਕਰੋ, ਸੌਰੀ, ਠੀਕ ਆ। ਤੇ ਇਹੀ ਰਿਕੁਐਸਟ ਆਪਣੀ ਤਾਂ ਤੁਹਾਡੇ ਨਾਲ। ਤੇ ਹੋਰ ਮੈਂ ਕਹਿੰਦਾ ਸਾਰੇ ਭਰਾਵਾਂ ਦੇ ਜਾਨਵਰ ਪੰਛੀ ਲੋਟ ਹੋਣਗੇ। ਤੇ ਇੱਕ ਨਾ ਬਾਈ ਹੁਣ ਜਿਹੜਾ ਆਹ ਮੂੰਹ ਜੇ ਵਾਲਾ ਬਾਹਲਾ ਚੱਲਿਆ ਨਾ, ਮੂੰਹ ਜੇ 'ਚ ਹਨਾ, ਉਹ ਪਾ ਨੱਕ ਨੱਕ ਜੇ 'ਚ ਪਾਣੀ ਜਿਹਾ ਬਣ ਜਾਂਦਾ ਤੇ ਮੂੰਹ ਜਿਹਾ ਪੱਕ ਜਾਂਦਾ ਹਨਾ, ਉਹਦੇ ਵਾਸਤੇ ਤੁਸੀਂ ਕੀ ਕਰਨਾ ਬਾਈ, ਫਰ ਲੈ ਲਿਓ ਇੱਕ ਸਾਫ਼ ਜਿਹਾ ਇਹਨਾਂ ਦਾ, ਫਰ ਸਾਫ਼ ਲੈ ਕੇ ਚੰਗਾ, ਠੀਕ ਆ, ਉਹਦੇ ਤੇ ਸਰ੍ਹੋਂ ਦਾ ਤੇਲ ਲਾ ਕੇ, ਠੀਕ ਆ, ਉਹਨੂੰ ਆਪਣਾ ਤਵਾ ਹੁੰਦਾ ਨਾ, ਤਵੇ 'ਤੇ ਘਸਾ ਲਿਓ, ਉਹਦੀ ਕਾਲਸ ਹੁੰਦੀ ਜਿਹੜੀ ਪੁੱਠਾ ਤਵਾ ਕਰਕੇ, ਉਹ ਕਾਲਸ ਕਰਕੇ ਫੰਗ ਮੂੰਹ 'ਚ ਮਾਰ ਦਿਓ ਬਾਈ, ਜਾਨਵਰ ਦੇ ਮੂੰਹ 'ਚ ਮਾੜਾ ਮੋਟਾ ਪੱਕਿਆ ਪੁੱਕਿਆ ਹੁੰਦਾ ਸਾਫ਼ ਹੋ ਜਾਂਦਾ, ਠੀਕ ਹੈ। ਤੇ ਬਾਕੀ ਇੱਕ ਐਜੀ ਸਿਪ ਦੀ ਗੋਲੀ ਆਉਂਦੀ ਆ, ਮੈਂ ਬਹੁਤ ਵਾਰੀ ਦੱਸਿਆ, ਅਜਥਰਾਮਾਈਸੀਨ, ਠੀਕ ਆ, ਉਹ ਦੇ ਦਿਆ ਕਰੋ, ਜਾਨਵਰ ਜਮਾਂ ਸੈੱਟ ਹੋ ਜਾਇਆ ਕਰੂਗਾ, ਠੀਕ ਆ। ਪਰ ਇੰਨਾ ਹੈ ਵੀ ਆਪਾਂ ਨੂੰ ਟਰੀਟਮੈਂਟ ਰੋਜ਼ ਕਰਨਾ ਪਊਗਾ, ਇਹ ਨਹੀਂ ਹੈਗਾ ਵੀ ਆਪਾਂ ਇੱਕ ਟਾਈਮ ਦੇਤੀ, ਦੋ ਟਾਈਮ ਫੇਰ ਨਹੀਂ ਦਿੱਤੀ, ਇੱਕ ਟਾਈਮ ਫੇਰ ਦੇਤੀ, ਦੋ ਟਾਈਮ ਫੇਰ ਨਹੀਂ ਦਿੱਤੀ, ਐ ਨਹੀਂ ਬਾਈ, ਠੀਕ ਆ। ਉਹ ਰੈਗੂਲਰ ਹੀ ਆਪਾਂ ਨੂੰ ਦੋ ਦਿਨ ਦੇਣੀ ਪਊਗੀ, ਫੇਰ ਜਾ ਕੇ ਜਾਨਵਰ ਸਹੀ ਹੋਊਗਾ, ਠੀਕ ਆ। ਸੋ ਬਾਬੇ ਦੀ ਕਿਰਪਾ ਨਾਲ ਚਲੋ ਆ ਜਿੰਨੇ ਕੁ ਵੀ ਬੱਚੇ ਆਪਾਂ ਬਚਾਏ ਨੇ, ਠੀਕ ਆ, ਮਿਹਨਤ ਆਪਦੀ ਆਪਾਂ ਕਰੀ ਜਾਂਦੇ ਹਾਂ, ਠੀਕ ਆ, ਗਾਂਹ ਰੱਬ ਦੇ ਸਿਰ 'ਤੇ ਆ, ਜੋ ਉਹਨੇ ਦੇਣਾ ਤੁਹਾਨੂੰ ਪਤਾ ਉਸੇ ਨੇ ਦੇਣਾ ਹੈ ਨਾ। ਆਪਣਾ ਕੰਮ ਤਾਂ ਮਿਹਨਤ ਕਰਨਾ ਇਕੱਲੀ, ਅਤੇ ਮਿਹਨਤ ਆਪਾਂ ਆਪਦੀ ਜਾਰੀ ਆ ਬਈ। ਸੋ ਭਰਾ ਬਣ ਕੇ, ਹਾਂ ਇੱਕ ਗੱਲ ਹੋਰ ਸੱਚ, ਭਰਾ ਕਹਿੰਦੇ ਵਾਰੀ ਵਾਰੀ ਕਹੀ ਜਾਂਦਾ ਵੀ ਮੇਰੀ ਵੀਡੀਓ ਸ਼ੇਅਰ ਕਰੋ, ਸ਼ੇਅਰ ਕਰੋ ਬਈ, ਉਹ ਤਾਂ ਕਹਿਣਾ ਹੀ ਆ ਹਨਾ, ਜੇ ਕਹੂੰਗਾ ਫੇਰ ਹੀ ਕਰੂੰਗੇ ਨਾ। ਜਿਹੜੇ ਮੇਰੇ ਭਰਾ ਮੈਨੂੰ ਬਈ ਰੈਗੂਲਰਲੀ ਜਦੋਂ ਦਾ ਆਪਣਾ ਚੈਨਲ ਖੁੱਲ੍ਹਿਆ ਉਦੋਂ ਦਾ ਦੇਖਦੇ ਨੇ, ਠੀਕ ਆ, ਉਹ ਸਾਰੇ ਭਰਾ ਸ਼ੇਅਰ ਵੀ ਕਰਦੇ ਆ, ਲਾਈਕ ਵੀ ਕਰਦੇ ਆ, ਕਮੈਂਟ ਵੀ ਕਰਦੇ ਆ ਹਨਾ। ਚਲੋ ਕੁਛ ਭਰਾ ਹੁੰਦੇ ਨੇ ਬਈ ਅੱਡੋ ਅੱਡ ਸੋਚ ਹੈ, ਅੱਡੋ ਅੱਡ ਹਿਸਾਬ ਦੇ ਬੰਦੇ ਹੁੰਦੇ ਨੇ, ਚੱਲ ਕਈਆਂ ਨੂੰ ਨਹੀਂ ਪਸੰਦ ਹੁੰਦੀ ਨਾ ਲੰਬੀ ਵੀਡੀਓ ਜਾਂ ਕੁਛ ਵੀ ਹੈ ਨਾ, ਸੋ ਮਾਫੀ ਆ ਉਹਨਾਂ ਤੋਂ। ਸੋ ਭਰਾ ਬਣ ਕੇ ਬਸ ਸਪੋਰਟ ਦੇ ਕਰੋ ਯਾਰ, ਆਪਾਂ ਦੂਜਿਆਂ ਵਾਂਗੂ ਤਾਂ ਹੈ ਨਹੀਂ ਗਾ, ਠੀਕ ਆ, ਵੀ ਲੁਕੋ ਕੇ ਗੱਲਾਂ ਦੱਸਣੀਆਂ, ਆਪਾਂ ਤਾਂ ਜੋ ਆਪਣੇ ਕੋਲੇ ਸੱਚ ਆ ਸਿੱਧਾ ਦੱਸਣਾ ਤੁਹਾਨੂੰ, ਠੀਕ ਆ, ਆਪਾਂ ਕੋਈ ਲੁਕੋ ਨਹੀਂ ਰੱਖਣਾ ਤੁਹਾਡੇ ਤੋਂ, ਠੀਕ ਆ, ਕਿਉਂਕਿ ਮੇਰੀ ਕਿਸਮਤ ਤੁਸੀਂ ਨਹੀਂ ਖਾ ਸਕਦੇ, ਠੀਕ ਆ, ਤੁਹਾਡੀ ਮੈਂ ਨਹੀਂ ਖਾ ਸਕਦਾ। ਇਹਦੇ ਕਰਕੇ ਬਈ ਜਿੰਨਾ ਕੁ ਆਪਾਂ ਨੂੰ ਪਤਾ ਗੁੜ ਪਾਣੀ ਜੋ ਵੀ, ਠੀਕ ਹੈ, ਉਹ ਸਾਰਾ ਤੁਹਾਨੂੰ ਦੱਸਾਂਗੇ। ਪਿਛਲੀ ਵਾਰ ਜਿੱਤੇ ਵੀ ਬਹੁਤ ਭਰਾ ਨੇ ਆਪਣੇ, ਠੀਕ ਹੈ, ਗੁੜ ਪਾਣੀ ਤੇ ਜੋ ਵੀ ਆਪਾਂ ਦੱਸਿਆ ਸੀ। ਸੋ ਐਤਕੀ ਵੀ ਦੱਸਾਂਗੇ, ਬਸ ਇਹ ਦੋ ਅਗਲੀ ਵੀਡੀਓ ਸ਼ਾਇਦ ਗੁੜ ਵਾਲੀ ਆ ਜੇ। ਸੋ ਭਰਾ ਬਣ ਕੇ ਬਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਤੇ ਵੀਡੀਓ ਨੂੰ ਗਾਂਹ ਤੋਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇੰਨੀ ਕੁ ਬੇਨਤੀ ਕਬੂਲ ਕਰਿਓ, ਠੀਕ ਹੈ। ਬਾਕੀ ਆਪਾਂ ਮੱਖਣੀ ਦੇਈ ਜਾਂਦੇ ਹਾਂ, ਨਾਲੇ ਗੱਲਾਂ ਬਾਤਾਂ ਤੁਹਾਡੇ ਨਾਲ। ਇਹ ਮੱਖਣੀ ਦੇਣ ਦਾ ਢੰਗ ਹੁੰਦਾ ਬਈ, ਜਾਂ ਕੋਈ ਕੱਪੜਾ ਰੱਖ ਲਿਆ ਕਰੋ ਕੋਲੇ, ਠੀਕ ਆ, ਵੀ ਜਾਨਵਰ ਲਿਬੜੇ ਨਾ, ਠੀਕ ਹੈ। ਇੱਕ ਆ ਮੇਰੇ ਛੋਟੇ ਛੋਟੇ ਨੇ ਪੰਛੀ, ਇਹ ਬਹੁਤ ਔਖੇ ਤਿਆਰ ਕੀਤੇ ਆ, ਠੀਕ ਹੈ। ਇਹਨਾਂ ਦਾ ਪਿਓ ਤਾਂ ਚੱਲ ਆਪਾਂ ਆਪਣੇ ਭਰਾ ਕੋਲੇ ਵਗ ਗਿਆ, ਸਤਪਾਲ ਕੋਲੇ, ਠੀਕ ਹੈ। ਤੇ ਇਹ ਬੱਚੇ ਆਪਾਂ ਪਾਲੀ ਜਾਂਦੇ ਹਾਂ। ਹੁਣ ਕਈ ਭਰਾ ਕਹਿਣਗੇ ਵੀ ਐਡੇ ਛੋਟਿਆਂ ਨੂੰ ਮੱਖਣੀ ਦਿੰਦੇ ਹੋ ਇਹ ਉਹ, ਹਨਾ। ਬਈ ਆਪਦੀ ਅੱਡੋ ਅੱਡ ਸੋਚ ਹੈ ਤੇ ਅੱਡੋ ਅੱਡ ਕਰਨਾ ਹਨਾ, ਜਿਹਨੂੰ ਜਿਵੇਂ ਸਹੀ ਲੱਗਦਾ ਆਪਦਾ ਕਰੋ ਹਨਾ। ਕਿਉਂਕਿ ਜੇ ਆਪਾਂ ਮਿਹਨਤ ਕਰਾਂਗੇ, ਕੁਛ ਇਹਨਾਂ ਨੂੰ ਦੇਵਾਂਗੇ ਕਰਾਂਗੇ ਹਨਾ, ਫੇਰ ਹੀ ਜਾਨਵਰ ਬਣਨਗੇ ਨਾ। ਗੱਲਾਂ ਨਾਲ ਤਾਂ ਸਿਰਫ ਇੱਕ ਉਹ ਕੀ ਕਹਿੰਦੇ ਨੇ, ਗੱਲਾਂ ਦੇ ਤਾਂ ਪਹਾੜ ਹੀ ਬਣਾਏ ਜਾ ਸਕਦੇ ਨੇ ਬਈ, ਮਿਹਨਤ ਨਹੀਂ ਕੀਤੀ ਜਾ ਸਕਦੀ। ਜੇ ਮਿਹਨਤ ਕਰਨੀ ਹੈ ਤਾਂ ਸਭ ਕੁਛ ਕਰਨਾ ਵੀ ਪਊਗਾ, ਠੀਕ ਹੈ। ਤੇ ਇੱਕ ਮੈਂ ਤਾਂ ਕਹਿਣਾ ਵੀ ਚੰਗੇ ਬੰਦੇ ਦੇ ਮਗਰ ਲੱਗੋ, ਠੀਕ ਆ, ਉਹ ਤੋਂ ਸਿੱਖੋ ਜੋ ਕੁਛ ਦੱਸਦਾ, ਠੀਕ ਹੈ, ਉਹ 'ਤੇ ਗੌਰ ਕਰੋ। ਤੇ ਇੱਕ ਜਦੋਂ ਕੋਈ ਵੀ ਕੁਛ ਦੱਸਦਾ ਜਾਂ ਕਰਦਾ ਹਨਾ, ਗੌਰ ਕਰਿਆ ਕਰੋ ਵੀ ਇਹ ਬੰਦਾ ਕਿਵੇਂ ਕੀ ਕਰਦਾ, ਕਿਉਂਕਿ ਐਂ ਸਿੱਖਿਆ ਜਾਂਦਾ ਹੁੰਦਾ ਬਈ, ਠੀਕ ਹੈ। ਜੇ ਆਪਾਂ ਕਹਿ ਦਈਏ ਵੀ ਆਪਣੇ ਆਪ ਨਹੀਂ ਕੁਛ ਹੁੰਦਾ ਹਨਾ, ਇਹ ਸਿੱਖਣਾ ਤਾਂ ਐਂ ਸਿੱਖਣਾ ਪੈਂਦਾ ਬਈ। ਚੱਲ ਮੇਰਾ ਪੁੱਤ, ਠੀਕ ਆ, ਆ ਜਾਓ ਹੁਣ ਆਪਾਂ ਚੱਲਦੇ ਹਾਂ ਦੂਜੇ ਖੁੱਡੇ 'ਚ। ਇਹਨਾਂ ਨੂੰ ਤਾਂ ਦਿੱਤੀ ਆਪਾਂ ਦੇ। ਤੇ ਇੱਕ ਮੈਨੂੰ ਭਰਾਵਾਂ ਦਾ ਆਇਆ ਸੀਗਾ ਵੀ ਬਈ ਲਸੋਟਾ ਪਾ ਸਕਦੇ ਹਾਂ ਆਰ ਬੀ ਟੂ ਦੀ ਥਾਂ ਤੇ। ਬਈ ਆਰ ਬੀ ਟੂ ਦੀ ਥਾਂ ਤੇ ਤੁਸੀਂ ਲਸੋਟਾ ਵੀ ਪਾ ਸਕਦੇ ਹੋ, ਠੀਕ ਹੈ, ਪਰ ਇੰਨਾ ਵੀ ਜਿੰਨਾ ਰਿਜ਼ਲਟ ਆਰ ਬੀ ਟੂ ਦਾ ਉਹਨਾਂ ਲਸੋਟੇ ਦਾ ਹੈ ਨਹੀਂ। ਸੋ ਇਹਦੇ ਕਰਕੇ ਆਰ ਬੀ ਟੂ ਹੀ ਵਰਤ ਲਿਓ, ਵਧੀਆ ਦੱਸਿਆ ਹੈਗਾ ਹੀ ਆ ਮੈਂ ਸਾਰਾ ਹਨਾ, ਕਿਵੇਂ ਕਿਵੇਂ ਦੇਣਾ ਕੀ ਕਰਨਾ ਹਨਾ, ਤੇ ਉਵੇਂ ਉਵੇਂ ਕਰ ਲਿਓ ਬਸ, ਬਾਹਲੀ ਵੱਡੀ ਕੋਈ ਗੱਲ ਨਹੀਂ ਹੈਗੀ ਟੀਕਾ ਲਾਉਣ ਦੀ। ਕਈ ਭਰਾਵਾਂ ਨੂੰ ਹੁੰਦਾ ਵੀ ਐਂ ਕਿਵੇਂ ਲਾਵਾਂਗੇ ਨਾ, ਕਈ ਇੱਕ ਭਰਾ ਕਹਿੰਦਾ ਕਹਿੰਦਾ ਸਿੱਪ 'ਚ ਲੱਗ ਸਕਦਾ, ਬਈ ਸਿੱਪ 'ਚ ਵੀ ਲੱਗ ਸਕਦਾ, ਪਰ ਪੱਟ 'ਚ ਜ਼ਿਆਦਾ ਬੈਨੀਫਿਟ ਹੁੰਦਾ, ਕਿਉਂਕਿ ਜਾਨਵਰ ਤੁਰਦਾ ਹਨਾ, ਜਦੋਂ ਪੱਟ ਦੇ ਉੱਤੇ ਪ੍ਰੈਸ਼ਰ ਵੱਧ ਪੈਂਦਾ, ਉਹ ਟੀਕਾ ਉਹ ਛੇਤੀ ਚੱਲ ਪੈਂਦਾ, ਤਾਂ ਕਰਕੇ ਆਪਾਂ ਪੱਟ 'ਚ ਲਾਉਣੇ ਹੁੰਦੇ ਆ, ਠੀਕ ਆ। ਇੱਧਰ ਤਾਂ ਮੇਰੇ ਹਿਸਾਬ ਨਾਲ ਕੋਈ ਨਹੀਂ ਰਿਹਾ, ਸਾਰਿਆਂ ਨੂੰ ਦੇ ਤਾ। ਹੁਣ ਚੱਲਦੇ ਹਾਂ ਆਪਾਂ ਅਗਲੇ 'ਚ। ਆ ਹੁਣ ਆ ਗਏ ਆਪਾਂ ਇੱਧਰਲੇ ਬੱਚਿਆਂ 'ਚ ਬਈ, ਠੀਕ ਆ, ਇਹਨਾਂ ਨੂੰ ਦਿੰਨੇ ਆ।
ਮਖਣੀ ਬਾਈ ਉਹ ਜਿਹੜੀ ਆਪਾਂ ਸਰਿੰਜ ਨਾਲ ਦੇਣੀ ਹੁੰਦੀ ਆ ਨਾ, ਉਹ ਥੋੜ੍ਹੀ ਜਿਹੀ ਪਿਘਲ ਜਾਂਦੀ ਆ ਜਦੋਂ ਹਨਾ, ਕਈ ਭਰਾ ਤਾਂ ਉਵੇਂ ਸਰਿੰਜ ਨਾਲ ਦੇ ਦਿੰਦੇ ਨੇ, ਠੀਕ ਆ, ਪਰ ਆਪਾਂ ਨੂੰ ਆਹ ਸਿੱਧਾ ਤਰੀਕਾ ਹੀ ਵਧੀਆ ਲੱਗਦਾ, ਸੋ ਆਪਾਂ ਹੀ ਦੇ ਦਿੰਦੇ ਆ, ਠੀਕ ਆ, ਕਿਉਂਕਿ ਅੱਡੋ ਅੱਡ ਬਈ ਹਿਸਾਬ ਕਿਤਾਬ ਆ ਸਾਰਿਆਂ ਦਾ, ਜਿਵੇਂ ਜਿਹਦਾ ਜੀਅ ਕਰਦਾ ਜਾਂ ਜਿਵੇਂ ਸੈੱਟ ਲੱਗਦਾ ਉਵੇਂ ਹੀ ਕਰਦਾ, ਠੀਕ ਆ। ਆਪਣਾ ਜਿਵੇਂ ਆਪਾਂ ਨੂੰ ਸਹੀ ਲੱਗਦਾ ਆਪਾਂ ਉਵੇਂ ਕਰਦੇ ਹਾਂ। ਇਹ ਆਪਣੇ ਗੋਲੇ ਦੇ ਬੱਚੇ ਦੇਖੀ ਓਏ ਪਤੰਦਰਾ ਫੋਨ ਹੀ ਹਿਲਾ ਗਿਆ ਸੀ, ਠੀਕ ਆ। ਇੱਕ ਬੈਠਾ ਉਹਦਾ ਆਹ, ਇੱਕ ਹੁਣ ਮੱਛਰ ਜਾ ਹੋਣ ਲੱਗ ਗਿਆ ਬਾਈ, ਠੀਕ ਆ, ਚਾਹੇ ਤਾਂ ਗੁੱਡ ਨਾਈਟ ਲਾ ਦਿਓ ਤੇ ਜਾਂ ਇੱਕ ਮੱਛਰਾਂ ਵਾਲੀ ਧੂਫ ਆਉਂਦੀ ਆ, ਠੀਕ ਆ, ਉਹ ਵੀ ਲਾ ਸਕਦੇ ਹੋ। ਤੇ ਹਾਂ ਸੱਚ, ਇੱਕ ਮੇਰੇ ਭਰਾਵਾਂ ਨੇ ਕਿਹਾ ਸੀਗਾ ਵੀ ਬਾਈ ਥੱਲੇ ਜੀ ਜੇ ਬਹੁਤ ਬਣ ਜਾਂਦੇ ਆ ਹਨਾ, ਜਿਵੇਂ ਚਿੱਚੜਾਂ ਜਿਹੀਆਂ ਵਾਂਗੂ ਜਿੱਥੇ ਬੱਚੇ ਹੁੰਦੇ ਨੇ, ਤਾਂ ਤੁਸੀਂ ਬਾਈ ਜਿਹੜਾ ਇੱਕ ਲਛਮਣ ਰੇਖਾ ਆਉਂਦੀ ਆ, ਚਾਕ ਜਿਹਾ ਆਉਂਦਾ, ਉਹ ਚਾਕ ਲੈ ਲਿਓ, ਠੀਕ ਆ, ਉਹਨੂੰ ਬਰੀਕ ਬਰੀਕ ਬਲੇਡ ਨਾਲ ਵੱਢ ਕੇ ਚੰਗੀ ਤਰ੍ਹਾਂ, ਠੀਕ ਆ, ਵੱਢ ਕੇ ਉਹਨੂੰ ਤੇ ਜਿੱਥੇ ਆਪਣਾ ਰੱਖਣਾ ਬੱਚਿਆਂ ਦੇ ਥੱਲੇ ਪਾ ਦਿਓ ਤੇ ਜੀ ਜੂ ਸਭ ਮਰ ਜਾਣਗੇ, ਕੋਈ ਨਹੀਂ ਨੇੜੇ ਆਉਂਦਾ ਬਾਈ। ਆਹ ਆਪਣਾ ਡੱਬਾ ਬੱਚਾ, ਠੀਕ ਆ, ਇਹ ਸਰੋਂ ਫੁੱਲੀ ਅੱਖ ਜੀ ਦਾ ਬਣੂਗਾ ਬਾਈ ਇਹ, ਇਹ ਚਿੱਟਿਆਂ ਦਾ ਕੱਢਿਆ ਹੋਇਆ ਡੱਬਾ ਪੂਰਾ ਤਿਆਰ ਹੈ, ਇਹ ਛਤਰੀਆਂ ਦੇ ਕੱਢਣ ਲੱਗ ਗਏ, ਕਿਉਂਕਿ ਆਪਣੇ ਕੋਲੇ ਬਈ ਬਸ ਐ ਹਿਸਾਬ ਲਾ ਲਓ ਵੀ ਗਿਣਤੀ ਦੇ ਹੀ ਬੱਚੇ ਨੇ, ਪੂਰੇ ਪੂਰੇ ਜੇ ਬੱਚੇ ਨੇ, ਜਿੰਨੀਆਂ ਕੁ ਆਪਾਂ ਬਾਜ਼ੀਆਂ ਛੱਡਣੀਆਂ ਨੇ, ਠੀਕ ਆ, ਐ ਸਮਝ ਲਓ ਵੀ ਪੱਚੀ ਕੁ ਬੱਚੇ ਹੋਣਗੇ ਜਾਂ ਤੀਹ ਹੋਣਗੇ, ਠੀਕ ਆ, ਵੀਹ ਕੁ ਬਾਜ਼ੀਆਂ ਦਾ ਐਸਟੀਮੇਟ ਆ ਵੀ ਇੱਕ ਵਾਰੀ ਆਪਾਂ ਜਿਹੜੀਆਂ ਐਂਟਰੀਆਂ ਕਰਕੇ ਛੱਡਾਂਗੇ, ਬਾਕੀ ਚੱਲ ਖੁੱਲੀਆਂ ਨੇ। ਤੇ ਆਹ ਆਪਣਾ ਬਈ ਕਾਲਾ ਕਾਂ, ਇਹ ਵੀ ਆਪਣਾ ਚਿੱਟਿਆਂ ਦਾ ਹੀ ਕੱਢਿਆ ਹੋਇਆ, ਇਹਦੇ ਇੱਕੋ ਹੀ ਫਰ ਚਿੱਟਾ ਉਰੇ ਬਸ, ਬਾਕੀ ਸਾਰਾ ਕਾਲਾ ਤੇ ਸ਼ਾਹ ਅੱਖ ਆ ਬਈ, ਇਹ ਹਰੀਆਂ ਅੱਖਾਂ ਦਾ ਬਣ ਸਕਦਾ, ਠੀਕ ਆ। ਵਾਹਿਗੁਰੂ ਨੂੰ ਨਜ਼ਰ ਤੋਂ ਬਚਾਵੇ। ਇਹ ਆਪਣੇ ਵੱਡੇ ਜੋੜੇ ਨੇ ਕੱਢਿਆ ਬਈ, ਬਹੁਤ ਟਾਈਮ ਬਾਅਦ ਉਹਨੇ, ਠੀਕ ਆ, ਕਾਲਾ ਬੱਚਾ ਕੱਢਿਆ ਤੇ ਡੱਬਾ ਕੱਢਿਆ। ਪਹਿਲਾਂ ਕੱਢਿਆ ਸੀ ਉਹਨੇ, ਚਲੋ ਬੱਚਾ ਬਾਜ ਲੈ ਗਿਆ ਸੀ ਚੱਕ ਕੇ, ਤੇ ਹੁਣ ਉਦੋਂ ਬਾਅਦ ਫਿਰ ਚਿੱਟੇ ਸਫੈਦਾਂ ਦੀ ਝੋਲੀ ਕੱਢੀ ਇਹਨੇ, ਉਦੋਂ ਬਾਅਦ ਹੁਣ ਜਾ ਕੇ ਕਾਲੇ ਸ਼ਾਹ ਕੱਢੇ ਨੇ, ਠੀਕ ਆ। ਹੋਰ ਆਪਣੇ ਵਾਲੇ ਕਿੱਥੇ ਨੇ ਟੋਮੀ ਹੋਰੀ? ਆਹ ਆਪਣੇ ਟੀਰੇ ਦਾ ਬੱਚਾ, ਇਹ ਵੀ ਪੂਰਾ ਤਿਆਰ ਹੈ, ਥੋੜ੍ਹਾ ਜਿਹਾ ਗਰਮ ਹੈ ਬੱਚਾ, ਖੜਨ 'ਚ ਥੋੜ੍ਹੀ ਜਿਹੀ ਦਿੱਕਤ ਹੋਊ, ਬੱਚਾ ਚੰਗਾ।
ਸੋ ਬਾਕੀ ਭਰਾ ਤੁਹਾਡੇ ਨਾਲ ਬਹੁਤ ਗੱਲਾਂ ਕਰ ਲਈਆਂ। ਤੇ ਇੱਕ ਗੱਲ ਹੋਰ ਬਾਈ, ਜਿਹੜੇ ਭਰਾ ਨੇ ਵੀ ਜਾਨਵਰ ਲੈਣੇ ਹੋਏ ਆਪਣੇ ਨਾਲ ਗੱਲ ਕਰ ਸਕਦਾ, ਜਾਨਵਰ ਆਪਣੇ ਸੇਲ ਤੇ ਨੇ। ਪਰ ਹੱਥ ਜੋੜ ਕੇ ਇੱਕ ਬੇਨਤੀ ਹੈ, ਗੱਲ ਉਹੀ ਕਰਿਓ ਜਿਹਨੇ ਲੈਣੇ ਹੋਏ, ਠੀਕ ਹੈ। ਕਿਉਂਕਿ ਬਾਈ ਸਵਾਦ ਲੈਣ ਵਾਲੇ ਇੰਨੇ ਹੁੰਦੇ ਨੇ, ਸਾਰੀ ਗੱਲਬਾਤ ਕਰਕੇ, ਠੀਕ ਹੈ, ਰਾਤ ਨੂੰ ਵੀ ਹਾਂ ਬਾਈ ਤੜਕੇ ਭੇਜਦੀ ਜਾਂ ਆਵਾਂਗੇ ਅਸੀਂ ਇਹ ਵੋ, ਹਨਾ। ਬਾਅਦ 'ਚ ਅਗਲਾ ਕਹਿ ਦਿੰਦਾ ਯਾਰ ਬਾਈ ਮੇਰਾ ਇਹ ਵੋ। ਭਰਾ ਬਣ ਕੇ ਟਾਈਮ ਨਾ ਖਰਾਬ ਕਰਿਆ ਕਰੋ, ਕੱਲਾ ਕੱਲਾ ਹੈਗਾ, ਠੀਕ ਆ। ਸਾਰੇ ਕੰਮ ਵੀ ਦੇਖਣੇ ਹੁੰਦੇ ਆ, ਜਾਨਵਰ ਵੀ ਦੇਖਣੇ ਹੁੰਦੇ ਆ ਆਪਦੇ, ਹਨਾ। ਸੋ ਇਹਦੇ ਕਰਕੇ ਭਰਾ ਬਣ ਕੇ ਜਿਹਨੇ ਲੈਣੇ ਹੋਏ, ਹਨਾ, ਕੰਟੈਕਟ ਉਹੀ ਕਰਿਓ, ਠੀਕ ਆ। ਰੇਟ ਆਪਣਾ ਕੋਈ ਬਾਹਲਾ ਜ਼ਿਆਦਾ ਹਾਈ ਫਾਈ ਵੀ ਨਹੀਂ ਤੇ ਇਹ ਵੀ ਨਹੀਂ ਹੈਗਾ ਬਈ ਵੀ ਆਪਾਂ ਪੰਜ ਪੰਜ ਸੱਤ ਸੱਤ ਸੌ 'ਚ ਦੇਵਾਂਗੇ, ਠੀਕ ਆ। ਕਿਉਂਕਿ ਬਲੱਡ ਬਣਾਉਣੇ ਕੋਈ ਸੌਖੀ ਗੱਲ ਨਹੀਂ ਹੈਗੀ, ਬਹੁਤ ਮਿਹਨਤ ਲੱਗਦੀ ਆ ਬਈ ਜੋੜੇ ਬਣਾਉਣ 'ਚ, ਠੀਕ ਆ, ਫਿਰ ਉਹਨਾਂ ਨੂੰ ਪਾਸ ਕਰਨ 'ਚ। ਸੋ ਇਹਦੇ ਕਰਕੇ ਬਈ ਜਾਨਵਰ ਆਪਣੇ ਸਾਰੇ ਹੀ ਚੰਗੇ ਉੱਡਦੇ ਨੇ, ਆਪਾਂ ਜੋੜੀਆਂ ਹੀ ਉਹ ਰੱਖੀਆਂ ਹੋਈਆਂ ਜਿਨ੍ਹਾਂ ਦੇ ਬੱਚਿਆਂ ਦਾ ਆਪਾਂ ਨੂੰ ਪਤਾ ਵੀ ਚੰਗੇ ਉੱਡਦੇ ਨੇ, ਹਨਾ। ਮੇਨ ਮੇਨ ਜੋੜੀਆਂ ਰੱਖੀਆਂ ਉਹਨਾਂ ਦੀ ਬੱਚੇ ਨੇ ਬਈ, ਜਿਨ੍ਹਾਂ ਚੋਂ ਇੱਕ ਇੱਕ ਆਪ ਰੱਖ ਲੈਂਦਾ ਮੈਂ, ਇੱਕ ਇੱਕ ਸੇਲ ਕਰ ਦਿੰਦਾ, ਭਰਾਵਾਂ ਕੋਲੇ ਜਾਂਦੇ ਨੇ, ਚਲੋ ਉੱਡਣਗੇ ਤਾਂ ਨਾਮ ਤਾਂ ਲੈਣਗੇ। ਕਿਉਂਕਿ ਬਹੁਤ ਭਰਾਵਾਂ ਕੋਲੇ ਬਈ ਮੈਥੋਂ ਦੂਰੀ ਦੂਰੀ ਤੀਰੀ ਤੀਰੀ ਵਾਰ ਜਾਨਵਰ ਗਏ ਨੇ, ਕਿਉਂਕਿ ਜਿਹਨੂੰ ਦਿੱਤਾ ਆਪਾਂ ਚੰਗਾ ਹੀ ਦਿੱਤਾ। ਸੋ ਆਜੋ ਹੁਣ ਆਪਾਂ ਆਪਣੇ ਤੀਜੇ ਖੁੱਡੇ 'ਚ, ਠੀਕ ਆ, ਉਹਨਾਂ 'ਚ ਮਾੜੀ ਝਲਕ ਮਰਵਾ ਕੇ ਤੁਹਾਨੂੰ ਵੀਡੀਓ ਆਪਾਂ ਕਰਦੇ ਹਾਂ ਸਮਾਪਤ, ਕਿਉਂਕਿ ਥੋੜ੍ਹੀ ਜ਼ਿਆਦਾ ਲੰਬੀ ਵੀਡੀਓ ਹੋ ਜਾਊ ਬਾਈ, ਫਿਰ ਭਰਾ ਕਹਿੰਦੇ ਵੀ ਬਾਹਲੀ ਲੰਬੀ ਵੀਡੀਓ ਹੋ ਗਈ ਹਨਾ। ਸੋ ਆ ਗਿਆ ਆਪਣਾ ਤੀਜਾ ਖੁੱਡਾ, ਠੀਕ ਆ। ਇਹਦੇ 'ਚ ਵੀ ਆਪਾਂ ਕੁਛ ਕੁ ਪੱਟ ਰੱਖੇ ਨੇ। ਹੁਣ ਇਹ ਤੋਂ ਬਾਅਦ ਬਾਈ ਜਿਹੜੀਆਂ ਇੱਕ ਦੋ ਜੋੜੀਆਂ ਨੇ ਇੱਧਰ ਸਾਰੀਆਂ ਆਪਾਂ ਵੱਡੇ ਜੋੜਿਆਂ ਕੰਨੀ ਕਰ ਦਾਂਗੇ। ਇੱਧਰੋਂ ਆਪਾਂ ਜਮੀ ਖਾਲੀ ਕਰ ਦਾਂਗੇ ਇਹਨਾਂ ਦਾ, ਫਿਨਿਸ਼ ਕਰ ਦਾਂਗੇ ਕੰਮ ਹੁਣ ਬਸ। ਇੱਧਰ ਸਾਰੇ ਪੱਟੇ ਹੋਈ ਰਹਿਣਗੇ, ਪੱਠੇ ਪੱਠੀਆਂ ਦੇ ਦੋਵੇਂ ਖੁੱਡੇ ਕਰ ਦਾਂਗੇ ਹੁਣ ਓਕੇ, ਠੀਕ ਆ। ਸੋ ਪਹਿਲਾਂ ਤਾਂ ਆਪਣੀ ਆਹ ਵੱਡੀ ਕਬੂਤਰੀ ਆ, ਇਹ ਹਜੇ ਤੋੜੀ ਆ ਬਈ ਇੱਕ ਵਾਰੀ, ਪਹਿਲਾਂ ਤਾਂ ਇਹਨੂੰ ਦਿੰਨੇ ਆ। ਇਹ ਆਪਣਾ ਸ਼ਾਹ ਅੱਖਾਂ ਦਾ ਮੇਨ ਬਲੱਡ ਆ ਬਈ, ਠੀਕ ਆ। ਹੁਣ ਆ ਗਏ ਆਪਣੇ ਆਹ ਬੱਚੇ। ਆਹ ਲਾਲ ਚੀਨਾ ਬਈ, ਇਹ ਥੋੜ੍ਹਾ ਜਿਹਾ ਬਿਮਾਰ ਹੋ ਗਿਆ ਸੀ, ਮਸਾਂ ਸੈੱਟ ਕੀਤਾ, ਪਰ ਹੋ ਗਿਆ ਵਾਹਿਗੁਰੂ ਦੀ ਕਿਰਪਾ ਨਾਲ ਸੈੱਟ, ਤੇ ਉੱਡਿਆ ਵੀ ਚੰਗਾ, ਪਰ ਬਾਜ ਬਾਹਲਾ ਪੈਂਦਾ ਬਈ, ਤਾਂ ਕਰਕੇ ਨਾ ਹੁਣ ਆਪਾਂ ਇੱਕ ਵਾਰੀ ਬੰਦ ਕਰਤੇ। ਹੁਣ ਨਵੇਂ ਬੱਚੇ ਨੇ ਜਿਹੜੇ ਉਹ ਸ਼ੁਰੂ ਕਰਾਂਗੇ ਹੁਣ, ਠੀਕ ਆ। ਸੋ ਲਵ you ਆ ਸਾਰੇ ਭਰਾਵਾਂ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਧੰਨਵਾਦ ਆ। ਬਾਕੀ ਬਈ ਜਿੰਨਾ ਭਰਾਵਾਂ ਨੇ ਹੁਣ ਆਹ ਪੱਟ ਤੇ ਆ ਦੇਖੋ, ਇਹਨਾਂ 'ਚ ਗੁੱਲ ਆ ਗਏ। ਜਦੋਂ ਇੰਨੇ ਇੰਨੇ ਕੁ ਹੋ ਗਏ ਨਾ ਇਹ ਆਪਾਂ ਨੂੰ ਫਰ ਦੇਖਣ ਲੱਗ ਗਏ ਵੀ ਤੁਰਨ ਲੱਗ ਗਏ, ਫਿਰ ਆਪਾਂ ਇਹਦੀਆਂ ਅੰਦਰਲੀਆਂ ਪੱਟ ਦਾਂਗੇ, ਠੀਕ ਆ। ਕਿਉਂ ਫੇਰ ਜਾਨਵਰ ਨੂੰ ਨਾ ਜ਼ਿਆਦਾ ਦਰਦ ਨਹੀਂ ਹੁੰਦਾ, ਤੇ ਕਿਉਂਕਿ ਇੱਕੋਦਮ ਸਾਰੀਆਂ ਜਦੋਂ ਖਿੱਚਦੇ ਆ ਬਾਈ ਬਲੱਡ ਦੀ ਜ਼ਿਆਦਾ ਲੋੜ ਹੁੰਦੀ ਹੈ, ਠੀਕ ਆ, ਜਾਨਵਰ ਸੋਕੇ 'ਚ ਆ ਜਾਂਦਾ, ਠੀਕ ਆ, ਸੁਸਤ ਜਿਹਾ ਹੋ ਕੇ ਬਹਿਣ ਲੱਗ ਜਾਂਦਾ, ਤਾਂ ਕਰਕੇ ਆਪਾਂ ਅੱਧੀ ਅੱਧੀਆਂ ਕਰਕੇ ਪੱਟਦੇ ਆ ਬਈ। ਪਹਿਲਾਂ ਬਾਹਰਲੀਆਂ ਪੱਟ ਦਿੰਦੇ ਆ ਜਿੰਨੀਆਂ ਕੁ ਰਹਿੰਦੀਆਂ ਨੇ, ਠੀਕ ਆ, ਉਦੋਂ ਬਾਅਦ ਅੰਦਰਲੀਆਂ ਪੱਟ ਦਿੰਦੇ ਆ। ਸੋ ਲਵ you ਸਾਰੇ ਭਰਾਵਾਂ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।
ਠੀਕ ਹੈ। ਸੋ ਧੰਨਵਾਦ ਆ ਭਰਾ ਮੇਰਿਓ। ਆਹ ਦੇਖ ਲਓ ਆਪਣਾ ਸ਼ਾਹ ਅੱਖਾ ਪੱਠਾ, ਇਹ ਵੀ ਛੱਡਣਾ ਆਪਾਂ।